ਬਾਈ ਜੀ, ਆਹ ਦੇਖ ਲਓ, ਆਹ ਦੇਖੋ ਹੁਣ ਬੋਰੇ ਇੱਥੇ ਕਿੰਨੇ ਰੱਖੇ ਹੋਏ ਆ। ਆਹ ਦੇਖੋ ਮੇਰਾ ਵੀਰ, ਆਇਓ ਤੁਹਾਨੂੰ ਦਿਖਾ ਦਿੰਨੇ ਆ। ਜਿਹੜੇ 36 ਬੁਰਜੀ ਦੇ ਆਪਾਂ ਵੀਡੀਓ ਪਾ ਰਹੇ ਸੀ, ਉਹੀ 36 ਬੁਰਜੀ ਦੇ ਆ ਬੋਰੇ ਆ। ਦੇਖੋ ਬਾਈ ਜੀ, ਹਜ਼ਾਰਾਂ ਬੋਰੇ ਜਿਹੜੇ ਇੱਥੇ ਭਰ ਕੇ ਰੱਖੇ ਹੋਏ ਆ, ਇੱਧਰ ਵੀ ਪਏ ਆ, ਆਹ ਪਏ ਆ। ਇਹ ਇੱਥੇ ਕਾਹਦੇ ਵਾਸਤੇ ਰੱਖੇ ਹੋਏ ਆ? ਹੈਂ, ਇਹਨਾਂ ਦਾ ਕੋਈ ਕੰਮ ਹੈਗਾ ਇੱਥੇ? ਜਿਹੜੇ ਇਹ ਬੋਰਿਆਂ ਦਾ ਕੰਮ ਜਿੱਥੇ ਹੈਗਾ ਆ, ਇਹ ਉੱਥੇ ਲਾਏ ਜਾਣ। ਜੇ ਤਾਂ ਬਾਈ ਜੀ ਉੱਥੇ ਲਾਏ ਜਾਣ, ਇੱਥੇ ਤਾਂ ਕੋਈ ਫਾਇਦਾ ਨਹੀਂ ਹੈਗਾ। ਕਿਸੇ ਗਰੀਬ ਦਾ ਭਲਾ ਹੋ ਜੂ, ਕਿਸੇ ਗਰੀਬ ਦੀ ਜ਼ਮੀਨ ਬਚ ਜੂ। ਬਾਈ ਜੀ ਦੇਖੋ, ਤੋੜ ਤੱਕ ਬੋਰੇ ਆ, ਇੱਧਰ ਵੀ ਬਹੁਤ ਸੀਗੇ, ਕਿਉਂਕਿ 2 ਸਾਲ ਹੋ ਗਏ ਵੀਰ ਜੀ, ਤੋੜ ਤੱਕ ਸੀਗੇ ਰੱਖੇ, ਉਹ ਤੱਕ। ਆਹ ਦੇਖੋ ਬਾਈ ਜੀ, ਥੱਲੇ ਪਏ ਪਏ ਬੋਰੇ ਜਿਹੜੇ ਗਲ ਗਏ ਆ, ਬਿਲਕੁਲ ਇਹ ਮਿੱਟੀ ਹੋ ਚੁੱਕੇ ਆ। ਇਹਨਾਂ ਨੂੰ ਹੱਥ ਵੀ ਲਾਓਗੇ ਤੇ ਆਹ ਦੇਖੋ ਬਾਈ ਜੀ, ਇਹ ਤਾਂ ਫਟਣ ਲੱਗ ਗਏ ਬੋਰੇ। ਦੇਖੋ, ਬਸ ਸਾਰਾ ਬੋਰਾ ਜਿੱਦਾਂ ਕਿ ਗਲ ਰਿਹਾ, ਦੇਖੋ, ਠੀਕ ਆ। ਇਹ ਇੱਥੇ ਪਏ ਪਏ ਜਿਹੜੇ ਇਹ ਖਰਾਬ ਹੋ ਰਹੇ ਆ, ਕੋਈ ਇਹਨਾਂ ਦਾ ਫਾਇਦਾ ਨਹੀਂ ਹੋ ਰਿਹਾ। ਤੇ ਵੀਰ ਜੀ, ਇਹ ਤੁਹਾਡੇ ਅੱਗੇ ਬੇਨਤੀ ਆ, ਹੱਥ ਜੋੜ ਕੇ ਵਾਰ-ਵਾਰ ਕਹਿ ਰਹੇ ਆ ਮੇਰਾ ਵੀਰ, ਜਿੰਨੇ ਵੀਰ ਦੇਖਦੇ ਆ, ਜੇ ਤਾਂ ਵੀਰੇ ਆਪਣੀਆਂ ਜ਼ਮੀਰਾਂ ਜਾਗਦੀਆਂ ਤੇ ਵੀਡੀਓ ਨੂੰ ਵੱਧ ਤੇ ਵੱਧ ਸ਼ੇਅਰ ਕਰਕੇ ਨਾ ਗਾਂਹ ਤੱਕ ਪਹੁੰਚਾ ਦਿਓ। ਇਹ ਰਾਮਪੁਰ ਅਰਾਈਆਂ 36 ਬੁਰਜੀ ਦੀ ਵੀਡੀਓ ਆ, ਕਿ ਉਹਨਾਂ ਨੂੰ ਪਤਾ ਲੱਗ ਜਾਵੇ ਕਿ ਇੱਥੇ ਵੀ ਨੁਕਸਾਨ ਜਿਹੜਾ ਗਰੀਬਾਂ ਦਾ ਹੋ ਰਿਹਾ ਹੈ। ਆਹ ਦੇਖੋ, ਆਹ ਬੋਰੇ ਪਤਾ ਨਹੀਂ ਕਦੋਂ ਦੇ ਤਹਿ ਲਾ ਕੇ ਰੱਖੇ ਆ, ਉਦੋਂ ਦੇ ਉਦੋਂ ਹੀ ਪਏ ਆ। ਬਾਈ ਜੀ, ਆਹ ਦੇਖੋ, ਆਹ ਜਿਹੜੇ ਪਿੰਡ ਦੇ ਵਿੱਚ ਜਿੱਥੇ ਆਪਾਂ ਖੜੇ ਆ, ਰਾਮਪੁਰ ਅਰਾਈਆਂ ਦੇ ਪਿੰਡ ਦੇ ਵਿੱਚ, ਆਹ ਦੇਖੋ ਬੋਰੇ ਜਿਹੜੇ ਆ, ਇੱਥੇ ਹਜ਼ਾਰਾਂ ਬੋਰੇ ਜਿਹੜੇ ਇਕੱਠੇ ਕਰਕੇ ਰੱਖ ਕੇ ਗਏ ਹੋਏ ਆ, ਠੀਕ ਆ। ਹਜ਼ਾਰਾਂ ਬੋਰੇ ਇੱਥੇ ਪਏ ਆ। ਯਾਰ ਕੀ ਗੱਲ, ਇਹਨਾਂ ਨੂੰ ਦਿਸਦਾ ਨਹੀਂ ਹੈਗਾ ਜਿਹੜਾ ਇੱਥੇ ਨੁਕਸਾਨ ਹੋ ਰਿਹਾ? ਇੱਕ ਤਾਂ ਨੋਚ ਦਾ ਨੁਕਸਾਨ ਹੋ ਰਿਹਾ, ਜਿਹੜਾ ਦੂਜਾ ਨੰਬਰ ਆ ਕਿ ਜਿਹੜਾ ਮੰਨ ਲਓ ਇੱਥੇ ਜਨਤਾ ਦਾ। ਦੂਜਾ ਵੀਰ ਜੀ ਦੇਖੋ, ਜਿਹੜੇ ਗਰੀਬਾਂ ਦੀ ਜ਼ਮੀਨ ਆ, ਕਈ ਗਰੀਬਾਂ ਦੀ ਜ਼ਮੀਨਾਂ ਜਿਹੜੀਆਂ ਵਿੱਚ ਡਿੱਗ ਡਿੱਗ ਕੇ ਬੁਰਾ ਹਾਲ ਹੋ ਰਿਹਾ ਹੈ। ਪਪੂਲਰ ਲੋਕਾਂ ਦੇ, ਗਰੀਬਾਂ ਦੇ 3-3 ਸਾਲ ਤੋਂ ਲਾਏ ਹੋਏ ਨੁਕਸਾਨ ਹੋ ਰਿਹਾ ਹੈ। ਬਾਈ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ, ਵੀਡੀਓ ਸ਼ੇਅਰ ਕਰਕੇ ਗਾਂਹ ਤੱਕ ਪਹੁੰਚਾ ਕੇ ਉਹਨਾਂ ਤੱਕ ਪਹੁੰਚਾਓ, ਉਹਨਾਂ ਨੂੰ ਪਤਾ ਲੱਗ ਜਾਵੇ ਕਿ ਬਾਈ ਜੀ ਇਹ ਵਾਕਈ ਇੱਥੇ ਨੁਕਸਾਨ ਹੋ ਰਿਹਾ, ਜਿਹੜੇ ਆ ਬੋਰੇ ਰੱਖੇ ਹੋਏ ਆ, ਇਹਨਾਂ ਨੂੰ ਕੰਮ ਲਾਈਏ। ਜਰੂਰ ਮੇਰਾ ਵੀਰ ਵੀਡੀਓ ਸ਼ੇਅਰ ਕਰ ਦਿਓ, ਹੋਰ ਸਾਨੂੰ ਕੋਈ ਲਾਲਚ ਨਹੀਂ ਹੈਗਾ, ਇਹ ਇਸ ਗਰੀਬਾਂ ਦੀ ਮਦਦ ਆ, ਕਰ ਸਕਦੇ ਹੋ ਤੇ ਵੀਰ ਜੀ ਆਵਦਾ ਫਰਜ਼ ਜਰੂਰ ਨਿਭਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।